ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Barkat Di Rasoi channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਆਪਾਂ ਬਣਾਵਾਂਗੇ ਜੀ ਅੱਜ ਆਲੂ ਲੱਛਾ ਨਮਕੀਨ। ਇਹ ਨਮਕੀਨ ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਹੈ ਤੇ ਬਿਲਕੁਲ ਸੌਖੇ ਜਿਹੇ ਤਰੀਕੇ ਦੇ ਨਾਲ ਆਪਾਂ ਤੁਹਾਨੂੰ ਇਹ ਬਣਾਉਣੀ ਦੱਸਾਂਗੇ। ਆਲੂਆਂ ਨੂੰ ਕੋਈ ਧੁੱਪ 'ਚ ਸੁਕਾਉਣ ਦੀ ਜ਼ਰੂਰਤ ਨਹੀਂ ਹੈਗੀ, ਬਸ 5-7 ਮਿੰਟ ਵਿੱਚ ਇਹ ਜਿਹੜੀ ਨਮਕੀਨ ਹੈ ਬਣ ਕੇ ਤਿਆਰ ਹੋ ਜਾਂਦੀ ਹੈ। ਬੱਚੇ ਜਦੋਂ ਵੀ ਬਾਹਰ ਦਾ ਕੁਝ ਖਾਣ ਦੀ ਜਿੱਦ ਕਰਦੇ ਆ, ਤੁਸੀਂ ਝਟਪਟ ਇਹ ਨਮਕੀਨ ਬਣਾ ਕੇ ਬੱਚਿਆਂ ਨੂੰ ਦੇ ਸਕਦੇ ਹੋ। ਜੇਕਰ ਤੁਹਾਡਾ ਵੀ ਦਿਲ ਕਰਦਾ ਹੈ, ਤੁਸੀਂ ਵੀ ਝਟਪਟ ਬਣਾ ਕੇ ਇਸ ਨਮਕੀਨ ਨੂੰ ਖਾ ਸਕਦੇ ਹੋ। ਇਹਦੇ ਲਈ ਆਪਾਂ ਨੇ 5-4 ਆਲੂ ਲਏ ਨੇ। ਆਲੂਆਂ ਦਾ ਆਪਾਂ ਛਿਲਕਾ ਜਿਹੜਾ ਆ ਉਤਾਰ ਲੈਣਾ ਹੈ। ਉਤਾਰਨ ਤੋਂ ਬਾਅਦ ਆਪਾਂ ਇਹਨਾਂ ਨੂੰ ਕੱਦੂਕਸ਼ ਕਰਾਂਗੇ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ ਤੇ ਬਣੇ ਰਹੋ ਤੁਸੀਂ ਵੀਡੀਓ ਦੇ ਨਾਲ। ਮਿਲਦੇ ਹਾਂ ਜੀ ਤੁਹਾਨੂੰ ਆਪਾਂ ਆਲੂਆਂ ਦਾ ਛਿਲਕਾ ਉਤਾਰਨ ਤੋਂ ਬਾਅਦ। ਦੇਖੋ, ਇੱਧਰ ਆਪਾਂ ਆਲੂਆਂ ਦਾ ਛਿਲਕਾ ਜਿਹੜਾ ਉਤਾਰ ਲਿਆ ਏ। ਹੁਣ ਇਹਨਾਂ ਨੂੰ ਆਪਾਂ ਕੱਦੂਕਸ਼ ਕਰਾਂਗੇ। ਇੱਥੇ ਆਪਾਂ ਨੇ ਕੱਦੂਕਸ਼ ਲੈ ਲਿਆ ਏ। ਦੇਖੋ, ਇਹ ਵਾਲਾ ਮੋਟਾ ਪਾਸਾ ਏ, ਇਧਰੋਂ ਨਹੀਂ ਕਰਨਾ, ਇਹ ਜਮਾਂ ਹੀ ਬਰੀਕ ਆ। ਇਹ ਜਿਹੜਾ ਮੀਡੀਅਮ ਜਿਹਾ ਏ, ਇਧਰੋਂ ਆਪਾਂ ਇਹਨੂੰ ਕੱਦੂਕਸ਼ ਕਰਾਂਗੇ। ਕੱਦੂਕਸ਼ ਇਸ ਤਰੀਕੇ ਦੇ ਨਾਲ ਕਰਨਾ ਹੈ, ਦੇਖੋ ਇਦਾਂ। ਇਸ ਤਰੀਕੇ ਦੇ ਨਾਲ ਲੰਬੇ ਲੰਬੇ ਜਿਹੇ ਲੱਛੇ ਜਿਹੜੇ ਆ ਇਹ ਨਿਕਲਣੇ ਚਾਹੀਦੇ ਆ। ਠੀਕ ਹੈ ਜੀ, ਇਸ ਤਰ੍ਹਾਂ ਆਪਾਂ ਨੇ ਕੱਦੂਕਸ਼ ਕਰਨਾ ਹੈ। ਬਸ ਧਿਆਨ ਰੱਖਣਾ ਤੁਸੀਂ, ਇਸ ਤਰੀਕੇ ਸਾਰੇ ਆਲੂਆਂ ਨੂੰ ਕੱਦੂਕਸ਼ ਕਰਨਾ ਹੈ। ਅੱਜ ਆਪਾਂ ਤੁਹਾਡੇ ਲਈ ਬਹੁਤ ਦਿਨਾਂ ਬਾਅਦ ਕੋਈ ਵੀਡੀਓ ਲੈ ਕੇ ਆਏ ਹਾਂ। ਕਈ ਦਿਨਾਂ ਤੋਂ ਸਾਡੀ ਸਾਰਿਆਂ ਦੀ ਸਿਹਤ ਜਿਹੜੀ ਹੈ ਬਹੁਤ ਜ਼ਿਆਦਾ ਖਰਾਬ ਚੱਲ ਰਹੀ ਸੀ, ਇਸ ਕਰਕੇ ਅਸੀਂ ਕੋਈ ਵੀਡੀਓ ਨਹੀਂ ਬਣਾ ਸਕੇ। ਉਮੀਦ ਹੈ ਤੁਹਾਨੂੰ ਇਹ ਵੀਡੀਓ ਵਧੀਆ ਲੱਗੂਗੀ ਤੇ ਜੇ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਆਪਾਂ ਹੁਣ ਸਾਰੇ ਆਲੂ ਇਸੇ ਤਰੀਕੇ ਦੇ ਨਾਲ ਕੱਦੂਕਸ਼ ਕਰ ਲਈਏ, ਉਸ ਤੋਂ ਬਾਅਦ ਆਪਾਂ ਫਿਰ ਤੁਹਾਨੂੰ ਮਿਲਦੇ ਹਾਂ। ਇਹ ਸਾਰੇ ਆਲੂ ਤੁਸੀਂ ਦੇਖ ਸਕਦੇ ਹੋ ਕੱਦੂਕਸ਼ ਕਰ ਲਏ ਆ ਤੇ ਇਹਨਾਂ ਨੂੰ ਹੁਣ ਆਪਾਂ ਪਾਵਾਂਗੇ ਪਾਣੀ 'ਚ। ਤੁਸੀਂ ਪਹਿਲਾਂ ਸੋਚਦੇ ਹੋਵੋਗੇ ਕਿ ਆਪਾਂ ਆਲੂ ਧੋਤੇ ਨਹੀਂ ਹੈਗੇ, ਪਰ ਆਪਾਂ ਦੇਖੋ ਇਹਨਾਂ ਨੂੰ ਹੁਣ ਚੰਗੀ ਤਰ੍ਹਾਂ ਕਈ ਪਾਣੀਆਂ 'ਚ ਧੋਣਾ ਹੈ, ਇਸ ਕਰਕੇ ਆਪਾਂ ਪਹਿਲਾਂ ਨਹੀਂ ਸੀ ਧੋਏ। ਤੁਸੀਂ ਚਾਹੋ ਪਹਿਲਾਂ ਵੀ ਧੋ ਸਕਦੇ ਹੋ। ਆਪਾਂ ਨੇ ਇਹਦਾ ਸਟਾਰਚ ਜਿਹੜਾ ਚੰਗੀ ਤਰ੍ਹਾਂ ਦੇ ਨਾਲ ਕੱਢਣਾ ਹੈ ਜੀ। ਕਈ ਪਾਣੀਆਂ ਦੇ ਵਿੱਚ ਹੁਣ ਆਲੂਆਂ ਨੂੰ ਆਪਾਂ ਧੋਵਾਂਗੇ। ਇੱਥੇ ਨਾ ਆਪਾਂ ਨੇ ਪਹਿਲਾਂ ਜਿਹੜੇ ਪਹਿਲੇ ਪਾਣੀ ਦੇ ਵਿੱਚ ਪਾਇਆ ਹੈ, ਉੱਥੇ ਆਪਾਂ ਨੇ ਇਦਾਂ ਇਹਨੂੰ ਮਲ ਮਲ ਕੇ ਨਾ ਇਹਦੇ 'ਚੋਂ ਸਾਰਾ ਸਟਾਰਚ ਜਿਹੜਾ ਇਹ ਕੱਢ ਲੈਣਾ। ਇਦਾਂ ਆਪਾਂ ਨੇ ਇਹ ਪਾਣੀ ਜਿਹੜਾ ਹੈ ਨਿਚੋੜ ਨਿਚੋੜ ਕੇ ਦੂਜੇ ਡੋਂਗੇ ਦੇ ਵਿੱਚ ਆਲੂਆਂ ਨੂੰ ਆਪਾਂ ਨੇ ਪਾਈ ਜਾਣਾ। ਇਸ ਤਰ੍ਹਾਂ ਆਪਾਂ ਨੇ ਸਾਰੇ ਲੱਛੇ ਜਿਹੜੇ ਆਹ ਆਲੂਆਂ ਦੇ ਇਹ ਦੂਜੇ ਡੋਂਗੇ ਦੇ ਵਿੱਚ ਕੱਢ ਲੈਣੇ ਆ।
ਦੇਖੋ, ਆਪਾਂ ਨੇ ਆਲੂ ਇੱਧਰ ਡੋਂਗੇ ਵਿੱਚ ਕੱਢ ਲਏ ਆ। ਤੁਸੀਂ ਇਹ ਵਾਲਾ ਪਾਣੀ ਦੇਖ ਸਕਦੇ ਹੋ ਕਿੰਨਾ ਗੰਦਲਾ ਹੈ ਤੇ ਆਪਾਂ ਇਹਨੂੰ ਡੋਲ ਦੇਵਾਂਗੇ, ਇਸੇ ਡੋਂਗੇ 'ਚ ਦੁਬਾਰਾ ਪਾਣੀ ਲੈ ਲਵਾਂਗੇ। ਇੱਧਰ ਦੇਖੋ, ਆਪਾਂ ਨੇ ਆਹ ਡੋਂਗੇ ਦੇ ਵਿੱਚ ਪਾਣੀ ਲੈ ਲਿਆ। ਇਸੇ ਤਰ੍ਹਾਂ ਆਪਾਂ ਨੇ ਅਦਲ ਬਦਲ ਕਰਦੇ ਹੋਏ ਚਾਰ ਪੰਜ ਪਾਣੀਆਂ ਦੇ ਵਿੱਚ ਆਲੂਆਂ ਨੂੰ ਧੋਣਾ ਹੈ ਜੀ। ਆਪਾਂ ਆਲੂ ਹੁਣ ਚੰਗੀ ਤਰ੍ਹਾਂ ਚਾਰ ਪੰਜ ਪਾਣੀਆਂ ਦੇ ਵਿੱਚ ਇਸੇ ਤਰ੍ਹਾਂ ਧੋ ਲਈਏ, ਉਸ ਤੋਂ ਬਾਅਦ ਆਪਾਂ ਫਿਰ ਤੁਹਾਨੂੰ ਮਿਲਦੇ ਹਾਂ। ਇੱਥੇ ਆਪਾਂ ਨੇ ਆਲੂ ਚਾਰ ਪੰਜ ਪਾਣੀਆਂ ਦੇ ਵਿੱਚ ਚੰਗੀ ਤਰ੍ਹਾਂ ਦੇ ਨਾਲ ਧੋ ਲਏ ਆ। ਇਹ ਤੁਸੀਂ ਦੇਖ ਸਕਦੇ ਹੋ ਜੀ, ਚੰਗੀ ਤਰ੍ਹਾਂ ਇਹ ਸਾਫ਼ ਹੋ ਗਏ ਆ। ਇੱਥੇ ਆਪਾਂ ਨੇ ਵਿਛਾ ਲਿਆ ਹੈ ਜੀ ਇੱਕ ਕੱਪੜਾ। ਇਹ ਮੇਰੀ ਸ਼ਾਲ ਹੈ, ਇਹ ਧੋਤੀ ਹੋਈ ਹੈ ਜੀ, ਚੰਗੀ ਤਰ੍ਹਾਂ ਦੇ ਨਾਲ ਆਪਾਂ ਇਹ ਧੋਈ ਹੋਈ ਹੈ। ਤੁਸੀਂ ਕਾਟਨ ਦਾ ਕੱਪੜਾ ਵੀ ਲੈ ਸਕਦੇ ਹੋ, ਕਿਚਨ ਟਾਵਲ ਵੀ ਲੈ ਸਕਦੇ ਹੋ, ਪਰ ਇਹ ਮੈਨੂੰ ਸਹੀ ਲੱਗੀ ਕਿਉਂਕਿ ਇਹਦੇ ਨਾਲ ਨਾ ਜਿਹੜਾ ਪਾਣੀ ਆ ਇਹਦਾ ਜਿਹੜਾ ਸੋਖਤਾ ਜਿਹਾ ਹੋ ਜਾਊਗਾ ਜਲਦੀ, ਇਸ ਕਰਕੇ ਮੈਨੂੰ ਸਹੀ ਲੱਗਿਆ, ਇਸ ਕਰਕੇ ਮੈਂ ਇਹ ਵਾਲਾ ਕੱਪੜਾ ਜਿਹੜਾ ਆ ਲੈ ਲਿਆ ਏ। ਠੀਕ ਹੈ ਜੀ। ਤੇ ਆਪਾਂ ਇਹਦੇ ਆਲੂਆਂ ਦੇ ਲੱਛਿਆਂ ਨੂੰ ਇਸ ਤਰ੍ਹਾਂ ਵਿਛਾ ਲੈਣਾ ਏ ਤੇ ਇਦਾਂ ਆਪਾਂ ਨੇ ਇਹਨਾਂ ਨੂੰ ਫੈਲਾ ਲੈਣਾ। ਤੁਸੀਂ ਚਾਹੋ ਇਹਨਾਂ ਨੂੰ 5 ਮਿੰਟ ਧੁੱਪ ਵੀ ਲਵਾ ਸਕਦੇ ਹੋ ਜਾਂ 5 ਮਿੰਟ ਪੱਖੇ ਨੀਚੇ ਵੀ ਰੱਖ ਸਕਦੇ ਹੋ, ਪਰ ਆਪਾਂ ਨੇ ਇਹਨੂੰ ਇਦਾਂ ਫੈਲਾ ਕੇ ਇਸ ਤਰ੍ਹਾਂ ਪਾਣੀ ਜਿਹੜਾ ਇਹਦਾ ਸੋਖਤਾ ਜਿਹਾ ਕਰ ਲੈਣਾ। ਬਸ ਜ਼ਿਆਦਾ ਨਹੀਂ ਮਤਲਬ ਕਰਨਾ, ਜਿੱਦਾਂ ਜਿਹੜਾ ਐਕਸਟਰਾ ਪਾਣੀ ਹੈ ਬਸ ਉੱਪਰ ਉੱਪਰ ਉਹ ਵਾਲਾ ਸੋਖਤਾ ਕਰਨਾ ਹੈ। ਬਸ 2 ਮਿੰਟ ਲੱਗਣੇ ਜੀ, ਇਸ ਤਰ੍ਹਾਂ ਆਪਾਂ ਨੇ ਕਰ ਲੈਣਾ। ਇੱਧਰ ਆਪਾਂ ਨੇ ਆਲੂਆਂ ਦਾ ਜਿਹੜਾ ਪਾਣੀ ਹੈ ਚੰਗੀ ਤਰ੍ਹਾਂ ਦੇ ਨਾਲ ਇਹ ਵੀ ਸੋਖਤਾ ਕਰ ਲਿਆ ਏ। ਤੇ ਇੱਧਰ ਆਪਾਂ ਕੜਾਹੀ ਵਿੱਚ ਤੇਲ ਪਾ ਕੇ ਵੀ ਗਰਮ ਹੋਣ ਦੇ ਲਈ ਰੱਖ ਦਿੱਤਾ ਹੈ। ਤੇਲ ਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਗਰਮ ਕਰਾਂਗੇ। ਇੱਧਰ ਦੇਖੋ ਜੀ, ਤੇਲ ਚੰਗੀ ਤਰ੍ਹਾਂ ਦੇ ਨਾਲ ਧੂਏਂਧਾਰ ਗਰਮ ਹੋ ਗਿਆ ਏ। ਹੁਣ ਇਹਦੇ ਵਿੱਚ ਪਾ ਦੇਵਾਂਗੇ ਆਪਾਂ ਆਲੂ ਦੇ ਲੱਛੇ। ਦੇਖੋ, ਜਦੋਂ ਆਪਾਂ ਇਹਦੇ ਵਿੱਚ ਆਲੂ ਦੇ ਲੱਛੇ ਪਾਉਂਦੇ ਆ ਤਾਂ ਇੱਕਦਮ ਝੱਗ ਹੋ ਜਾਂਦੀ ਹੈ। 2 ਮਿੰਟ ਬਾਅਦ ਤੁਸੀਂ ਦੇਖ ਸਕਦੇ ਹੋ ਸਾਰੀ ਝੱਗ ਜਿਹੜੀ ਹੈ ਖਤਮ ਹੋ ਗਈ ਹੈ। ਤੇ ਬਸ ਇਹਨੂੰ ਹੁਣ ਆਪਾਂ ਨੇ ਫਰਾਈ ਕਰਨਾ ਹੈ। ਤੇ ਨਾ ਆਪਾਂ ਨੇ ਬਹੁਤ ਜ਼ਿਆਦਾ ਇਹਨੂੰ ਡਾਰਕ ਨਹੀਂ ਕਰਨਾ, ਆਪਾਂ ਲਾਈਟ ਹੀ ਰੱਖਾਂਗੇ ਕਿਉਂਕਿ ਆਪਾਂ ਨੇ ਬਰੀਕ ਪਾਸਿਓਂ ਕੱਦੂਕਸ਼ ਕੀਤਾ ਹੈ। ਇਹ ਬਹੁਤ ਜਲਦੀ ਜਿਹੜੇ ਆ ਕੁਰਕੁਰੇ ਹੋ ਜਾਂਦੇ ਆ। ਤੇ ਜੇਕਰ ਤੁਸੀਂ ਜ਼ਿਆਦਾ ਡਾਰਕ ਬਰਾਊਨ ਕਰਨੇ ਆ ਤਾਂ ਉਹ ਤੁਹਾਡੀ ਆਪਣੀ ਇੱਛਾ ਹੈ, ਤੁਸੀਂ ਕਰ ਸਕਦੇ ਹੋ। ਠੀਕ ਹੈ ਜੀ। ਬਸ ਆਪਾਂ ਥੋੜਾ ਜਿਹਾ ਸੇਕ ਲਵਾ ਕੇ ਇਹਨਾਂ ਨੂੰ ਕੱਢ ਲਵਾਂਗੇ ਤੇ ਬਿਲਕੁਲ ਕੁਰਕਰੀ ਜਿਹੜੀ ਇਹ ਭੁਜੀਆ, ਆਲੂ ਭੁਜੀਆ ਜਿਹੜੀ ਹੈ ਬਣ ਕੇ ਤਿਆਰ ਹੋਊਗੀ। ਤੇ ਨਾ ਇੱਕ ਗੱਲ ਹੋਰ ਤੁਹਾਨੂੰ ਦੱਸਦੇ ਆ, ਜੇ ਤੁਸੀਂ ਆਲੂ ਚੰਗੀ ਤਰ੍ਹਾਂ ਦੇ ਨਾਲ ਧੋਤੇ ਹੋਏ ਹੋਣਗੇ ਕਈ ਪਾਣੀਆਂ ਦੇ ਵਿੱਚ, ਸਟਾਰਚ ਜਿਹੜਾ ਆਲੂਆਂ ਦਾ ਚੰਗੀ ਤਰ੍ਹਾਂ ਦੇ ਨਾਲ ਕੱਢਿਆ ਹੋਇਆ ਹੋਊਗਾ, ਫਿਰ ਜਿਹੜੀ ਨਮਕੀਨ ਹੈ ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਹੈ, ਇੱਕਦਮ ਕੁਰਕਰੀ ਨਮਕੀਨ ਜਿਹੜੀ ਹੈ ਬਣ ਕੇ ਤਿਆਰ ਹੁੰਦੀ ਹੈ ਜੀ। ਇਹ ਦੇਖੋ, ਹੁਣ ਆਪਾਂ ਇਹਨੂੰ ਕੱਢ ਲਵਾਂਗੇ। ਦੇਖੋ, ਇੱਧਰ ਆਪਾਂ ਨੇ ਜਿਹੜੀ ਇਹ ਨਮਕੀਨ ਹੈ ਇਹ ਕੱਢ ਲਈ ਹੈ। ਤੇ ਇੱਧਰ ਆਪਾਂ ਤੇਲ ਠੰਡਾ ਨਹੀਂ ਪੈਣ ਦੇਣਾ, ਸੇਕ ਫੁੱਲ ਤੇ ਹੀ ਆ। ਇਹਦੇ ਵਿੱਚ ਆਪਾਂ ਹੋਰ ਆਲੂ ਜਿਹੜੇ ਆ ਪਾ ਦੇਵਾਂਗੇ। ਦੇਖੋ, ਇਸ ਤਰ੍ਹਾਂ ਝੱਗ ਜੀ ਬਣ ਜਾਂਦੀ ਹੈ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਹੈ।
ਦੇਖੋ, ਇੱਧਰ ਨਾ ਆਪਾਂ ਇਹਨੂੰ ਵੀ ਇਸ ਤਰ੍ਹਾਂ ਹੀ ਅਲਟ ਪਲਟ ਕਰਦੇ ਹੋਏ ਫੁੱਲ ਸੇਕ ਦੇ ਉੱਤੇ ਫਰਾਈ ਕਰ ਲਿਆ ਏ। ਤੁਸੀਂ ਦੇਖ ਸਕਦੇ ਹੋ, ਇਹ ਵੀ ਆਪਣਾ ਜਿਹੜਾ ਪੂਰਾ ਬਣ ਕੇ ਤਿਆਰ ਹੋ ਚੁੱਕਿਆ ਏ ਤੇ ਹੁਣ ਇਹਨੂੰ ਵੀ ਆਪਾਂ ਕੱਢ ਲਵਾਂਗੇ। ਤੇ ਨਾ ਇਹ ਇੱਕਦਮ ਝੱਗ ਤੋਂ ਬਾਅਦ ਦੇਖੋ, ਜਦੋਂ ਇਹ ਜਿਹੜੀ ਝੱਗ ਇਹਦੀ ਉਹ ਹੋ ਜਾਂਦੀ ਹੈ ਨਾ, ਮਤਲਬ ਖਤਮ ਹੋ ਜਾਂਦੀ ਹੈ ਤੇਲ ਵਿੱਚੋਂ, ਫਿਰ ਇਹ ਭੁੱਜਣ ਦੀ ਸਟੇਜ ਤੇ ਹੁੰਦਾ ਹੈ। ਉਦੋਂ ਧਿਆਨ ਰੱਖਣਾ ਹੈ ਬਸ ਜਿੰਨਾ ਕੁ ਆਪਾਂ ਨੇ ਡਾਰਕ ਜਾਂ ਲਾਈਟ ਰੱਖਣਾ ਹੈ ਕਰਕੇ ਇਹਨੂੰ ਕੱਢ ਲੈਣਾ, ਠੀਕ ਹੈ ਜੀ। ਇਸੇ ਤਰੀਕੇ ਦੇ ਨਾਲ ਆਪਾਂ ਸਾਰੀ ਭੁਜੀਆ ਜਿਹੜੀ ਹੈ ਬਣਾ ਕੇ ਤਿਆਰ ਕਰ ਲਾਂਗੇ। ਉਸ ਤੋਂ ਬਾਅਦ ਆਪਾਂ ਫਿਰ ਤੁਹਾਨੂੰ ਮਿਲਦੇ ਹਾਂ। ਇੱਧਰ ਆਪਾਂ ਨੇ ਸਾਰੀ ਨਮਕੀਨ ਬਣਾ ਕੇ ਕਰ ਲਈ ਹੈ ਜੀ ਤਿਆਰ। ਇੱਧਰ ਆਪਾਂ ਲੈ ਆਏ ਜੀ ਡੋਂਗਾ ਤੇ ਆਹ ਵਾਲੀ ਜਿਹੜੀ ਆਪਣੀ ਨਮਕੀਨ ਹੈ, ਇਹਨੂੰ ਆਪਾਂ ਹੁਣ ਕੱਢ ਦੇਵਾਂਗੇ ਡੋਂਗੇ ਦੇ ਵਿੱਚ। ਇੱਧਰ ਆਪਾਂ ਥੋੜਾ ਜਿਹਾ ਨਮਕ ਲਿਆ ਏ ਜੀ, ਚਾਟ ਮਸਾਲਾ ਤੇ ਆਮਚੂਰ ਪਾਊਡਰ। ਨਮਕ ਆਪਾਂ ਥੋੜਾ ਹੀ ਲਵਾਂਗੇ ਕਿਉਂਕਿ ਚਾਟ ਮਸਾਲੇ 'ਚ ਵੀ ਨਮਕ ਹੁੰਦਾ ਏ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਮਿਲਾ ਲਵਾਂਗੇ। ਤੁਸੀਂ ਚਾਹੋ ਇਹਦੇ ਵਿੱਚ ਲਾਲ ਮਿਰਚ ਵੀ ਪਾ ਸਕਦੇ ਹੋ, ਕਲਰ ਵਧੀਆ ਮਤਲਬ ਵਧਾਉਣ ਦੇ ਲਈ, ਚਟਪਟਾ ਜਿਹਾ ਕਰਨ ਦੇ ਲਈ, ਪਰ ਆਪਾਂ ਇਹਦੇ ਵਿੱਚ ਇਹੀ ਚੀਜ਼ਾਂ ਪਾਵਾਂਗੇ ਕਿਉਂਕਿ ਲਾਲ ਮਿਰਚ ਇਸ ਟਾਈਮ ਘਰੇ ਨਹੀਂ ਸੀ। ਤੇ ਇਹਨੂੰ ਆਪਾਂ ਇਹਦੇ ਉੱਤੇ ਪਾ ਦੇਵਾਂਗੇ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਮਿਲਾ ਦੇਵਾਂਗੇ। ਪਹਿਲਾਂ ਮੈਂ ਤੁਹਾਨੂੰ ਦਿਖਾ ਦੇਵਾਂ, ਤੁਸੀਂ ਇਹਦੀ ਆਵਾਜ਼ ਸੁਣ ਸਕਦੇ ਹੋ, ਠੀਕ ਹੈ ਜੀ। ਤੇ ਆਪਾਂ ਹੁਣ ਇਹਨੂੰ ਚੰਗੀ ਤਰ੍ਹਾਂ ਨਾਲ ਇਸ ਤਰ੍ਹਾਂ ਮਿਲਾ ਦੇਵਾਂਗੇ ਤਾਂ ਜੋ ਸਾਰਾ ਜਿਹੜਾ ਮਸਾਲਾ ਹੈ ਸਾਰੀ ਨਮਕੀਨ ਨੂੰ ਚੰਗੀ ਤਰ੍ਹਾਂ ਦੇ ਨਾਲ ਲੱਗ ਜਾਵੇ। ਤੇ ਇਹ ਵਾਲੀ ਨਮਕੀਨ ਹੁਣ ਆਪਣੀ ਖਾਣ ਦੇ ਲਈ ਚੰਗੀ ਤਰ੍ਹਾਂ ਦੇ ਨਾਲ ਤਿਆਰ ਆ। ਆਜੋ ਜੀ, ਤੁਸੀਂ ਵੀ ਕਰੋ ਇੰਜੋਏ। ਇਹਨੂੰ ਤੁਸੀਂ ਸ਼ਾਮ ਦੀ ਚਾਹ ਦੇ ਨਾਲ ਵੀ ਖਾ ਸਕਦੇ ਹੋ। ਬੱਚੇ ਜਦੋਂ ਵੀ ਜਿੱਦ ਕਰਨ, ਤੁਸੀਂ ਬੱਚਿਆਂ ਨੂੰ ਝਟਪਟ ਬਣਾ ਕੇ ਦੇ ਸਕਦੇ ਹੋ। ਤੁਸੀਂ ਦੇਖ ਸਕਦੇ ਹੋ, ਚਾਰ ਪੰਜ ਆਲੂਆਂ ਤੋਂ ਆਪਾਂ ਨੇ ਕਿੰਨੀ ਸਾਰੀ ਜਿਹੜੀ ਨਮਕੀਨ ਹੈ ਬਣਾ ਕੇ ਤਿਆਰ ਕਰ ਲਈ ਆ। ਤੁਹਾਨੂੰ ਇਹ ਤਰੀਕਾ ਕਿਸ ਤਰ੍ਹਾਂ ਦਾ ਲੱਗਿਆ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਜੇ ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ। ਮਿਲਾਂਗੇ ਇੱਕ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।